ਸਤਿ ਸ੍ਰੀ ਅਕਾਲ ਦੋਸਤੋ, ਮੈਂ ਜੀ ਵੈਦ ਮਲਕੀਤ ਜਵੰਦਾ ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਵੀਡੀਓ। ਜਿਹੜੇ ਬੱਚੇ ਤੁਤਲਾ ਕੇ ਬੋਲਦੇ ਨੇ ਜਾਂ ਪ੍ਰੋਪਰ ਢੰਗ ਨਾਲ ਨਹੀਂ ਬੋਲਣ ਲੱਗੇ, ਕਈ ਬੱਚੇ ਤਾਂ ਹੁੰਦੇ ਦਿਮਾਗ ਤੋਂ ਸੁਸਤ ਹੁੰਦੇ ਆ, ਉਹਨਾਂ ਲਈ ਅਲੱਗ ਤੋਂ ਟ੍ਰੀਟਮੈਂਟ ਹੈਗਾ, ਉਹਦੀ ਵੀਡੀਓ ਅਲੱਗ ਤੋਂ ਬਣਾਵਾਂਗੇ। ਇਹ ਟ੍ਰੀਟਮੈਂਟ ਉਹਨਾਂ ਲਈ ਹੈ ਜਿਹੜੇ ਬੱਚੇ ਘੱਟ ਬੋਲਦੇ ਆ, ਤੁਤਲਾ ਕੇ ਬੋਲਦੇ ਆ, ਹਕਲਾ ਕੇ ਬੋਲਦੇ ਆ। ਇਹ ਮੇਰੇ ਬੇਟੇ ਤੇ ਅਜਮਾਇਆ ਹੋਇਆ, ਬਹੁਤ ਅੱਛਾ ਰਿਸਪੌਂਸ ਮਿਲੂਗਾ ਤੁਹਾਨੂੰ, 1 ਮਹੀਨੇ ਦੇ ਵਿੱਚ ਮਿਲੂਗਾ। ਤੁਸੀਂ ਕੀ ਕਰਨਾ ਜੀ, ਅਕਰਕਰਾ ਇਰਾਨੀ ਲੈਣਾ ਪਾਊਡਰ, ਠੀਕ ਹੈ ਜੀ, ਫੋਟੋ ਲਗਾ ਦਿੱਤੀ ਗਈ। ਅਕਰਕਰਾ ਇਰਾਨੀ ਲੈਣਾ ਹੈ, ਉਹਦੀਆਂ ਦੋ ਚੁਟਕੀਆਂ ਤੁਸੀਂ ਨੇ ਸ਼ਹਿਦ ਦੇ ਵਿੱਚ ਮਿਕਸ ਕਰਕੇ ਜੀਭ ਦੇ ਉੱਤੇ, ਬੱਚੇ ਦੇ ਜੀਭ ਦੇ ਉੱਤੇ ਲੇਪ ਕਰ ਦੇਣਾ ਹੈ। ਡੇਲੀ ਦੋ ਵਾਰ ਇਹ ਤੁਸੀਂ ਦਿਨ ਦੇ ਵਿੱਚ ਕਰਨਾ ਹੈ। ਬੱਚਾ ਤੁਹਾਡਾ ਤੋਤੇ ਵਾਂਗੂ ਸਾਫ਼ ਬੋਲੂਗਾ, ਬਹੁਤ ਅੱਛਾ ਰਿਜ਼ਲਟ ਹੈ। ਇੱਕ ਤੁਸੀਂ ਕੀ ਕਰਨਾ ਹੈ, ਮੋਰ ਖੰਭ ਦੀ ਟਿੱਕੀ ਲੈਣੀ ਜੀ, ਵਿਚਾਲੋਂ ਚਮਕੀਲਾ, ਉਹਨੂੰ ਚੰਗੀ ਤਰ੍ਹਾਂ ਰਗੜ ਕੇ ਪਾਊਡਰ ਬਣਾ ਕੇ ਸ਼ਹਿਦ ਦੇ ਵਿੱਚ ਮਹੀਨੇ ਦੇ ਵਿੱਚ ਦੋ ਵਾਰ 15-15 ਦਿਨ ਬਾਅਦ ਉਹ ਚਟਾ ਦੇਣੀ ਹੈ। ਇੱਕ ਟਿੱਕੀ ਅੱਜ ਚਟਾ ਦਿਓ, ਫਿਰ 15 ਦਿਨ ਦਾ ਗੈਪ ਪਾ ਕੇ ਉਹ ਚਟਾ ਦਿਓ। ਬੱਚਾ ਤੋਤੇ ਵਾਂਗੂ ਬੋਲੂ, ਬਹੁਤ ਅੱਛਾ ਰਿਜ਼ਲਟ ਮਿਲੂਗਾ ਜੀ।